ਵੀ ਜਿਹੜੇ thyroid ਵਾਲੇ ਆ, ਉਹਨਾਂ ਦਾ ਭਾਰ ਆ ਜਿਹੜਾ ਉਹ ਨਹੀਂ ਘਟਦਾ ਪਿਆ। ਜਿਨ੍ਹਾਂ ਨੂੰ ਪੀਸੀਓਡੀ ਦੀ ਪ੍ਰੋਬਲਮ ਆ ਜਾਂ ਫਿਰ ਪੀਸੀਓਐਸ ਦੀ ਪ੍ਰੋਬਲਮ ਆ, ਉਹ ਵੀ ਇਹ ਡਾਈਟ ਫੋਲੋ ਕਰ ਸਕਦੇ ਆ, ਘੱਟ ਕਰ ਦਿੰਦਾ, ਜਿਹਦੇ ਨਾਲ ਤੁਹਾਡਾ ਭਾਰ ਆ ਜਿਹੜਾ ਤੇਜ਼ੀ ਨਾਲ ਵਧਦਾ ਵਾ ਤੇ ਭਾਰ ਨੂੰ ਘਟਾਉਣਾ ਬਹੁਤ ਔਖਾ ਵਾ, ਹਨਾ। ਦਸ ਦਿਨ ਦਾ ਤੁਹਾਡਾ diet plan ਆ, ਤੁਸੀਂ ਦਸ ਦਿਨ ਤੁਸੀਂ ਇਹਨੂੰ ਫੋਲੋ ਕਰਨਾ ਵਾ, ਘੱਟੋ ਘੱਟ ਤੁਹਾਡਾ ਚਾਰ ਤੋਂ ਪੰਜ ਕਿਲੋ ਭਾਰ ਆ ਜਿਹੜਾ ਤੁਹਾਡਾ ਨਾਰਮਲੀ ਘਟਿਆ ਹੋਏਗਾ। ਉਹ ਪਾਊਡਰ ਉਹ ਉਹਦੇ ਵਿੱਚ ਪਾ ਕੇ ਉਹਨੂੰ ਚੰਗੀ ਤਰ੍ਹਾਂ ਘੋਲ ਕੇ ਤੁਸੀਂ ਪੀ ਲੈਣਾ ਜੀ। ਬਦਾਮ ਲੈਣੇ ਆ ਪੰਜ ਕੁ, ਹਨਾ, ਤੁਸੀਂ ਉਹਨਾਂ ਨੂੰ ਪਾਣੀ ਦੇ ਵਿੱਚੋਂ ਕੱਢ ਕੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mister SAROAY Fitness ਦੇ ਵਿੱਚ ਹੀ। ਸੋ ਦੋਸਤੋ, ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਨਾ ਮੈਨੂੰ ਵੀਡੀਓ ਦੇ ਥੱਲੇ ਕਮੈਂਟ ਆਉਂਦੇ ਪਏ ਸੀ ਤੇ ਉਹਨਾਂ ਦੇ ਮੈਨੂੰ ਫੋਨ ਵੀ ਆਏ। ਉਹ ਕਹਿੰਦੇ ਕਿ ਵੀਰ ਜੀ, thyroid ਵਾਲਿਆਂ ਵਾਸਤੇ ਇੱਕ diet plan ਲੈ ਕੇ ਆਓ, ਵੀ thyroid ਵਾਲੇ ਆ ਜਿਹੜੇ ਉਹ ਕੀ ਖਾ ਸਕਦੇ, ਕੀ ਨਹੀਂ ਖਾ ਸਕਦੇ ਹੈਗੇ, ਵੀ ਜਿਹੜੇ thyroid ਵਾਲੇ ਆ ਉਹਨਾਂ ਦਾ ਭਾਰ ਆ ਜਿਹੜਾ ਉਹ ਨਹੀਂ ਘਟਦਾ ਪਿਆ, ਵੀ ਉਹਨਾਂ ਦੇ ਵਾਸਤੇ ਕੋਈ ਜਿਹੜਾ diet plan ਆ ਉਹ ਲੈ ਕੇ ਆਓ ਜਿਹਦੇ ਨਾਲ ਕਿ ਸਾਡਾ ਜਿਹੜਾ ਉਹ ਭਾਰ ਘਟ ਸਕੇ, ਹਨਾ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਜਿਹੜੇ ਮੇਰੇ ਭੈਣ ਭਰਾਵਾਂ ਨੂੰ thyroid ਦੀ ਪ੍ਰੋਬਲਮ ਆ, ਹਨਾ, ਸੋ ਉਹਨਾਂ ਦੇ ਵਾਸਤੇ ਇਹ diet plan ਆ। ਅਗਰ ਤੁਸੀਂ ਇਹ diet plan ਨੂੰ ਤੁਸੀਂ ਦਸ ਦਿਨ ਤੁਸੀਂ ਲਗਾਤਾਰ ਤੁਸੀਂ ਯੂਜ਼ ਕਰੋਗੇ, ਇਹਦੇ ਨਾਲ ਕੀ ਕਿ ਤੁਹਾਡਾ ਜਿਹੜਾ ਭਾਰ ਆ ਉਹ ਦੇਖਿਓ ਉਹ ਘਟਣਾ ਸ਼ੁਰੂ ਹੋ ਜਾਏਗਾ, ਠੀਕ ਹੈ ਜੀ। ਸੋ ਤੁਸੀਂ ਕੀ ਖਾਣਾ, ਕੀ ਨਹੀਂ ਖਾਣਾ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅਗਰ ਤੁਸੀਂ ਮੇਰੇ YouTube channel ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਮੈਂ ਇਸੇ ਤਰ੍ਹਾਂ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ ਜੀ। ਸੋ ਆਓ ਦੋਸਤੋ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਦੇਖੋ, ਜਿਹੜੇ ਮੇਰੇ ਭੈਣ ਭਰਾਵਾਂ ਨੂੰ thyroid ਆ, ਹਨਾ, ਉਹ ਸਾਰਾ diet plan ਆ ਜਿਹੜਾ ਸਵੇਰ ਤੋਂ ਲੈ ਕੇ ਰਾਤ ਤੱਕ ਦਾ ਮੈਂ ਇੱਥੇ ਲਿਖਿਆ ਹੋਇਆ ਵਾ, ਠੀਕ ਹੈ ਜੀ। ਸੋ ਤੁਸੀਂ ਆਪਣਾ ਕਾਪੀ ਪੈਨ ਚੱਕ ਲਓ, ਜੋ ਕੁਝ ਮੈਂ ਇੱਥੇ ਬੋਲਾਂਗਾ ਤੁਸੀਂ ਉਹਨੂੰ ਨੋਟ ਕਰ ਲਓ, ਤੁਸੀਂ ਉਹੀ ਖਾਣਾ ਵਾ, ਉਹ ਤੋਂ ਬਿਨਾਂ ਤੁਸੀਂ ਕੁਝ ਨਹੀਂ ਖਾਣਾ ਹੈਗਾ ਜੀ। ਕਿਉਂਕਿ ਜਿਹੜਾ ਦੇਖੋ thyroid ਹੁੰਦਾ ਨਾ, thyroid ਦੇ ਵਿੱਚ ਕੀ ਹੈ ਕਿ ਤੁਹਾਡਾ ਮੈਟਾਬੋਲਿਜ਼ਮ ਆ ਜਿਹੜਾ ਉਹ ਸਲੋ ਹੋ ਜਾਂਦਾ ਵਾ, ਜਿਹਦੇ ਨਾਲ ਕੀ ਹੈ ਕਿ ਤੁਹਾਡਾ ਜਿਹੜਾ ਭਾਰ ਆ ਉਹ ਬਹੁਤ ਹੀ ਔਖਾ ਘਟਦਾ ਵਾ ਤੇ ਤੁਹਾਡਾ ਭਾਰ ਆ ਜਿਹੜਾ ਵਾਧਾ ਛੇਤੀ ਆ, ਕਿਉਂਕਿ ਤੁਹਾਡਾ ਮੈਟਾਬੋਲਿਜ਼ਮ ਆ ਜਿਹੜਾ ਸਲੋ ਹੋ ਜਾਂਦਾ ਵਾ, ਉਹ ਕੰਮ ਕਰਨਾ ਮਤਲਬ ਵੀ ਘੱਟ ਕਰ ਦਿੰਦਾ, ਜਿਹਦੇ ਨਾਲ ਤੁਹਾਡਾ ਭਾਰ ਆ ਜਿਹੜਾ ਤੇਜ਼ੀ ਨਾਲ ਵਾਧਾ ਵਾ ਤੇ ਭਾਰ ਨੂੰ ਘਟਾਉਣਾ ਬਹੁਤ ਔਖਾ ਵਾ, ਹਨਾ। ਤੇ ਜਿਹੜਾ ਆਹ diet plan ਆ, ਅਗਰ ਤੁਸੀਂ ਆਹ diet plan ਨੂੰ ਪ੍ਰੋਪਰਲੀ ਤੁਸੀਂ ਫੋਲੋ ਕਰੋਗੇ, ਇਹਦੇ ਨਾਲ ਕੀ ਹੈ ਕਿ ਤੁਹਾਡਾ ਜਿਹੜਾ ਮੈਟਾਬੋਲਿਜ਼ਮ ਆ ਦੇਖਿਓ ਉਹ ਫਾਸਟ ਹੋ ਜਾਏਗਾ, ਜਿਹਦੇ ਨਾਲ ਕੀ ਹੈ ਕਿ ਤੁਹਾਡਾ ਜਿਹੜਾ ਭਾਰ ਆ ਉਹ ਘਟਣਾ ਸ਼ੁਰੂ ਹੋ ਜਾਏਗਾ ਜੀ, ਠੀਕ ਹੈ ਜੀ। ਭਾਰ ਤੁਹਾਡਾ ਘਟੇਗਾ ਜ਼ਰੂਰ ਇਹਦੇ ਨਾਲ, ਬਟ ਥੋੜਾ ਜਿਹਾ ਸਲੋ ਘਟੇਗਾ, ਠੀਕ ਹੈ ਜੀ। ਜਿਵੇਂ ਕਿ ਤੁਹਾਡਾ ਜਿਹੜਾ ਭਾਰ ਸੀਗਾ ਪਹਿਲਾਂ ਉਹ ਵੱਧਦਾ ਪਿਆ ਸੀਗਾ, ਪਰ ਹੁਣ ਵਧੇਗਾ ਨਹੀਂ, ਘਟੇਗਾ ਤੁਹਾਡਾ ਭਾਰ, ਪਰ ਥੋੜਾ ਜਿਹਾ ਸਲੋ ਘਟੇਗਾ, ਕਿਉਂਕਿ ਤੁਹਾਨੂੰ thyroid ਦੀ ਪ੍ਰੋਬਲਮ ਆ ਨਾ। ਸੋ ਆਪਾਂ ਸਭ ਤੋਂ ਪਹਿਲਾਂ ਆਪਣਾ ਜਿਹੜਾ ਮੈਟਾਬੋਲਿਜ਼ਮ ਆਪਾਂ ਉਹਨੂੰ ਫਾਸਟ ਕਰਨਾ ਵਾ, ਠੀਕ ਹੈ ਜੀ। ਸੋ ਦੇਖੋ, ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਵਾ, ਜਦੋਂ ਵੀ ਸਵੇਰੇ ਤੁਸੀਂ ਉੱਠਣਾ ਵਾ, ਪਹਿਲਾਂ ਤਾਂ ਤੁਹਾਨੂੰ ਜਿਨ੍ਹਾਂ ਨੂੰ thyroid ਦੀ ਪ੍ਰੋਬਲਮ ਆ ਉਹਨਾਂ ਨੂੰ ਡਾਕਟਰ ਨੇ ਮੈਡੀਸਨ ਦਿੱਤੀ ਹੋਣੀ, ਤੁਹਾਡੀ ਮੈਡੀਸਨ ਚੱਲਦੀ ਹੋਣੀ ਕੋਈ ਨਾ ਕੋਈ, ਠੀਕ ਹੈ ਜੀ। ਤੁਸੀਂ ਕੀ ਕਰਨਾ, ਸਵੇਰੇ ਉੱਠਣ ਸਾਰ ਜਿੱਦਾਂ ਤੁਹਾਨੂੰ ਡਾਕਟਰ ਸਾਹਿਬ ਨੇ ਕਿਹਾ ਵੀ ਤੁਸੀਂ ਮੈਡੀਸਨ ਜਿਹੜੀ ਆਪਣੀ ਉਹ ਲੈਣੀ ਆ, ਤੁਸੀਂ ਸਭ ਤੋਂ ਪਹਿਲਾਂ ਤੁਸੀਂ ਆਪਣੀ ਮੈਡੀਸਨ ਲੈਣੀ ਆ ਜਿਹੜੀ ਤੁਹਾਨੂੰ ਦਿੱਤੀ ਹੋਈ ਆ thyroid ਦੇ ਵਿੱਚ ਤੁਸੀਂ ਲੈਂਦੇ ਹੋ, ਠੀਕ ਹੈ ਜੀ। ਸਵੇਰੇ ਉੱਠਣ ਸਾਰ ਤੁਸੀਂ ਮੈਡੀਸਨ ਲੈਣੀ ਆ ਆਪਣੀ। ਮੈਡੀਸਨ ਲੈਣ ਤੋਂ ਬਾਅਦ ਠੀਕ ਤੁਸੀਂ ਪੰਜਾਹ ਮਿੰਟ ਬਾਅਦ ਚਾਲੀ ਤੋਂ ਪੰਜਾਹ ਮਿੰਟ ਬਾਅਦ ਤੁਸੀਂ ਮਾਰਨਿੰਗ ਡਰਿੰਕ ਆ ਜਿਹੜੀ ਤੁਸੀਂ ਉਹ ਲਓਗੇ, ਠੀਕ ਹੈ ਜੀ। ਤੁਸੀਂ ਐਂ ਵੀ ਕਰ ਸਕਦੇ ਹੋ, ਮੰਨ ਕੇ ਚਲੋ ਤੁਸੀਂ ਆਪਣੀ ਮੈਡੀਸਨ ਲਈ ਸਵੇਰੇ, ਜਿਹੜੀ ਡਾਕਟਰ ਸਾਹਿਬ ਨੇ ਤੁਹਾਨੂੰ ਮੈਡੀਸਨ ਦਿੱਤੀ ਸੀ, ਉਸ ਤੋਂ ਬਾਅਦ ਤੁਸੀਂ ਵਰਕਆਊਟ ਕਰਨ ਜਾਣਾ ਵਾ। ਵਰਕਆਊਟ ਦੇ ਵਿੱਚ ਤੁਸੀਂ ਰਨਿੰਗ ਕਰ ਸਕਦੇ ਹੋ, ਵੋਕ ਕਰ ਸਕਦੇ ਹੋ, ਸੈਰ ਕਰ ਸਕਦੇ ਹੋ, ਜਿੰਮ ਦੇ ਵਿੱਚ ਜਾ ਕੇ ਤੁਸੀਂ ਟ੍ਰੇਨਿੰਗ ਕਰ ਸਕਦੇ ਹੋ, ਸਟਰੈਂਥ ਟ੍ਰੇਨਿੰਗ ਕਰ ਸਕਦੇ ਹੋ, ਜਾਂ ਫਿਰ ਘਰ ਦੇ ਵਿੱਚ ਹੀ ਤੁਸੀਂ ਵਰਕਆਊਟ ਕਰ ਸਕਦੇ ਹੋ। ਉਹਦੇ ਨਾਲ ਕੀ ਹੈ ਕਿ ਤੁਹਾਡਾ ਜਿਹੜਾ ਇੱਕ ਤਾਂ ਟਾਈਮ ਪਾਸ ਵਧੀਆ ਹੋ ਜਾਏਗਾ, ਇੱਕ ਤੁਹਾਡਾ ਵਰਕਆਊਟ ਹੋ ਜਾਏਗਾ, ਕਿਉਂਕਿ thyroid ਦੇ ਵਿੱਚ ਸਾਨੂੰ ਵਰਕਆਊਟ ਕਰਨਾ ਬਹੁਤ ਜ਼ਰੂਰੀ ਆ। ਜੇ ਤੁਸੀਂ ਵਰਕਆਊਟ ਕਰੋਗੇ, ਤੁਹਾਡਾ ਜਿਹੜਾ ਭਾਰ ਆ ਦੇਖੋ ਤੇਜ਼ੀ ਨਾਲ ਘਟਣਾ ਸ਼ੁਰੂ ਹੋਏਗਾ। ਸੋ ਇਸ ਕਰਕੇ ਤੁਸੀਂ ਵਰਕਆਊਟ ਜ਼ਰੂਰ ਕਰੋ, ਠੀਕ ਹੈ ਜੀ। ਤੁਸੀਂ ਚਾਲੀ ਤੋਂ ਪੰਜਾਹ ਮਿੰਟ ਵਰਕਆਊਟ ਕਰ ਲਓ। ਉਸ ਤੋਂ ਬਾਅਦ ਤੁਸੀਂ ਆਪਾਂ ਲੈਣਾ ਵਾ ਮਾਰਨਿੰਗ ਡਰਿੰਕ ਜਿਹੜੀ ਆਪਾਂ ਉਹ ਲੈਣੀ ਆ ਜੀ, ਠੀਕ ਹੈ ਜੀ। ਵਰਕਆਊਟ ਕਰਨ ਤੋਂ ਬਾਅਦ, ਜਾਣੀ ਕਿ ਇਹਨਾਂ ਨੂੰ ਤੁਹਾਡੇ ਜਿਹੜੇ ਉਸ ਤੋਂ ਬਾਅਦ ਤੁਹਾਡੇ ਚਾਲੀ ਪੰਜਾਹ ਮਿੰਟ ਜਿਹੜੇ ਉਹ ਵੀ ਕੰਪਲੀਟ ਹੋ ਜਾਣਗੇ। ਫਿਰ ਉਸ ਤੋਂ ਬਾਅਦ ਆਪਾਂ ਜਿਹੜੀ ਮਾਰਨਿੰਗ ਡਰਿੰਕ ਆਪਾਂ ਉਹ ਲਵਾਂਗੇ ਜੀ। ਜਿਹੜੀ ਮਾਰਨਿੰਗ ਡਰਿੰਕ ਆ ਉਹ ਆਪਾਂ ਲਵਾਂਗੇ ਜੀ ਚੀਆ ਸੀਡਸ ਲੈਮਨ ਵਾਟਰ, ਠੀਕ ਹੈ ਜੀ। ਚੀਆ ਸੀਡਸ ਲੈਮਨ ਵਾਟਰ ਲਵਾਂਗੇ ਆਪਾਂ। ਇਹਨੂੰ ਬਣਾਉਣਾ ਕਿੱਦਾਂ ਵਾ? ਤੁਸੀਂ ਇੱਕ ਚਮਚ ਚੀਆ ਸੀਡਸ ਲੈਣੇ ਆ, ਇੱਕ ਚਮਚ ਚੀਆ ਸੀਡਸ ਲੈਣੇ ਆ ਤੇ ਉਹਨੂੰ ਅੱਧਾ ਗਲਾਸ ਪਾਣੀ ਦੇ ਵਿੱਚ ਪਾ ਕੇ ਉਹਨੂੰ ਚੰਗੀ ਤਰ੍ਹਾਂ ਘੋਲ ਕੇ ਰੱਖ ਦੇਣਾ ਰਾਤ ਨੂੰ, ਯਾਨੀ ਕਿ ਪਾਣੀ ਦੇ ਵਿੱਚ ਭੇ ਕੇ ਰੱਖ ਦੇਣੇ। ਰਾਤ ਨੂੰ ਅੱਧੇ ਗਲਾਸ ਪਾਣੀ ਦੇ ਵਿੱਚ ਭੇ ਕੇ ਰੱਖ ਦੇਣਾ। ਸਵੇਰੇ ਉੱਠ ਕੇ ਜਦੋਂ ਤੁਸੀਂ ਆਪਣਾ ਵਰਕਆਊਟ ਵਗੈਰਾ ਕਰੋਗੇ, ਤੁਸੀਂ ਉਹਦੇ ਵਿੱਚ ਤੁਸੀਂ ਅੱਧਾ ਗਲਾਸ ਹੋਰ ਪਾਣੀ ਦਾ ਪਾਣਾ ਵਾ ਤੇ ਉਹਦੇ ਉੱਪਰ ਨਿੰਬੂ ਨਿਚੋੜ ਦੇਣਾ, ਠੀਕ ਹੈ ਜੀ। ਇੱਕ ਨਿੰਬੂ ਨਿਚੋੜ ਦੇਣਾ ਤੇ ਉਹਨੂੰ ਚੰਗੀ ਤਰ੍ਹਾਂ ਘੋਲ ਕੇ ਤੁਸੀਂ ਪੀ ਲੈਣਾ। ਤੇ ਨਾਲ ਤੁਸੀਂ ਲਓਗੇ ਦੋ ਅਖਰੋਟ ਲਓਗੇ ਜੀ, ਠੀਕ ਹੈ ਜੀ, ਦੋ ਅਖਰੋਟ ਲਓਗੇ ਜੀ, ਠੀਕ ਹੈ ਜੀ। ਆਪਣੀ ਮਾਰਨਿੰਗ ਡਰਿੰਕ ਹੋ ਗਈ ਇਹ ਜੀ। ਫਿਰ ਉਸ ਤੋਂ ਬਾਅਦ ਜਿਹੜਾ ਬ੍ਰੇਕਫਾਸਟ ਆ, ਇਹ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਆ। ਕੋਈ ਵੀ ਮੀਲ ਆ ਜਿਹੜੀ ਤੁਸੀਂ ਉਹ ਮਿਸ ਨਹੀਂ ਕਰੋਗੇ। ਜਿਹੜੀਆਂ ਮੀਲਾਂ ਮੈਂ ਇਹਦੇ ਵਿੱਚ ਦੱਸਾਂਗਾ, ਜਿੰਨੀ ਮੀਲ ਮੈਂ ਦੱਸਾਂਗਾ, ਤੁਸੀਂ ਉਹ ਸਾਰੀਆਂ ਮੀਲਾਂ ਨੇ ਜਿਹੜੀਆਂ ਤੁਸੀਂ ਖਾਣੀਆਂ ਹੀ ਖਾਣੀਆਂ ਨੇ, ਕਿਉਂਕਿ ਤੁਹਾਨੂੰ thyroid ਦੀ ਪ੍ਰੋਬਲਮ ਆ। thyroid ਦੇ ਵਿੱਚ ਅਸੀਂ ਕੁਝ ਵੀ ਮਿਸ ਨਹੀਂ ਕਰਨਾ ਹੈਗਾ, ਅਸੀਂ ਭੁੱਖੇ ਨਹੀਂ ਰਹਿਣਾ ਹੈਗਾ। ਜੇ ਤੁਸੀਂ ਭੁੱਖੇ ਰਹੋਗੇ ਤਾਂ ਤੁਸੀਂ ਆਪਣਾ ਨੁਕਸਾਨ ਕਰੋਗੇ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਆਪਾਂ ਜਿਹੜਾ ਬ੍ਰੇਕਫਾਸਟ ਆ ਉਹ ਆਪਾਂ ਸਾਢੇ ਕੁ ਅੱਠ ਵਜੇ ਦੇ ਕਰੀਬ ਕਰਾਂਗੇ। ਤੇ ਇਹਦੇ ਵਿੱਚ ਤੁਸੀਂ ਕੀ ਲੈ ਸਕਦੇ ਹੋ? ਤੁਸੀਂ ਓਟਸ ਚਿੱਲਾ ਤੁਸੀਂ ਬਣਾ ਸਕਦੇ ਹੋ, ਓਟਸ ਚਿੱਲਾ ਬਣਾ ਕੇ ਤੁਸੀਂ ਖਾ ਸਕਦੇ ਹੋ, ਮੂੰਗ ਦਾਲ ਦਾ ਚਿੱਲਾ ਤੁਸੀਂ ਬਣਾ ਕੇ ਖਾ ਸਕਦੇ ਹੋ ਜੀ, ਠੀਕ ਹੈ ਜੀ। ਤੇ ਨਾਲ ਤੁਸੀਂ ਦੋ ਸੌ ਗ੍ਰਾਮ ਜਿਹੜਾ ਦਹੀਂ ਆ ਤੁਸੀਂ ਉਹ ਤੁਸੀਂ ਲਓਗੇ। ਜਿਹੜੇ ਜਿਨ੍ਹਾਂ ਨੂੰ ਪੀ ਸੀ ਓ ਡੀ ਦੀ ਪ੍ਰੋਬਲਮ ਆ ਜਾਂ ਫਿਰ ਪੀ ਸੀ ਓ ਐਸ ਦੀ ਪ੍ਰੋਬਲਮ ਆ, ਉਹ ਵੀ ਇਹ ਡਾਈਟ ਫੋਲੋ ਕਰ ਸਕਦੇ ਆ, ਬਟ ਉਹ ਦਹੀਂ ਆ ਜਿਹੜਾ ਨਹੀਂ ਖਾਣਗੇ, ਉਹ ਦਹੀਂ ਨਹੀਂ ਖਾਣਗੇ। ਵੇਸਣ ਚਿੱਲਾ, ਮੂੰਗ ਦਾਲ ਚਿੱਲਾ ਜਾਂ ਫਿਰ ਓਟਸ ਚਿੱਲਾ ਜਿਹੜਾ ਉਹ ਬਣਾ ਕੇ ਤੁਸੀਂ ਖਾ ਸਕਦੇ ਹੋ, ਠੀਕ ਹੈ ਜੀ। ਦਹੀਂ ਤੁਸੀਂ ਨਹੀਂ ਖਾਓਗੇ। ਜਿਨ੍ਹਾਂ ਨੂੰ ਇਕੱਲਾ thyroid ਆ ਉਹ ਦਹੀਂ ਲੈ ਸਕਦੇ ਆ, ਠੀਕ ਹੈ ਜੀ। ਇਹ ਹੋ ਗਿਆ ਤੁਹਾਡਾ ਬ੍ਰੇਕਫਾਸਟ। ਉਸ ਤੋਂ ਬਾਅਦ ਸਾਢੇ ਗਿਆਰਾਂ ਵਜੇ ਆਪਾਂ, ਠੀਕ ਹੈ ਜੀ, ਸਾਢੇ ਗਿਆਰਾਂ ਵਜੇ ਆਪਾਂ ਇੱਕ ਮੀਲ ਜਿਹੜੀ ਆਪਣੀ ਸਨੈਕ ਜਿਹੜੇ ਉਹ ਆਪਾਂ ਲਵਾਂਗੇ। ਇਹਦੇ ਵਿੱਚ ਤੁਸੀਂ ਕੀ ਕਰੋਗੇ? ਸਨੈਕਸ ਦੇ ਵਿੱਚ ਤੁਸੀਂ ਇੱਕ ਤੁਸੀਂ ਲਓਗੇ ਐਪਲ, ਇੱਕ ਤੁਸੀਂ ਸੇਬ ਲਓਗੇ, ਠੀਕ ਹੈ ਜੀ, ਇੱਕ ਸੇਬ ਲਓਗੇ ਜਾਂ ਫਿਰ ਤੁਸੀਂ ਲਓਗੇ ਇੱਕ ਐਵਾਕਾਡੋ ਲਓਗੇ, ਠੀਕ ਹੈ ਜੀ, ਜਾਂ ਐਵਾਕਾਡੋ ਲਓਗੇ ਜੀ। ਜਿਹੜੇ ਮੇਰੇ ਬਾਹਰਲੇ ਕਲਾਇੰਟ ਨੇ, ਜਿਹੜੇ ਮੇਰੇ ਕੋਲ diet plan ਵਗੈਰਾ ਬਣਾਉਂਦੇ ਨੇ, ਉਹ ਬਟ ਉਹਨਾਂ ਨੂੰ ਮੈਂ ਐਵਾਕਾਡੋ ਦੱਸਦਾ ਹੁੰਦਾ, ਠੀਕ ਹੈ ਜੀ। ਐਵਾਕਾਡੋ ਬਹੁਤ ਵਧੀਆ ਫਰੂਟ ਆ, ਉਹ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰਦਾ, ਕਿਉਂਕਿ ਉਹਦੇ ਵਿੱਚ ਪ੍ਰੋਟੀਨ ਆ ਜਿਹੜਾ ਬਹੁਤ ਜ਼ਿਆਦਾ ਹੁੰਦਾ ਵਾ, ਠੀਕ ਹੈ ਜੀ। ਬਟ ਐਵਾਕਾਡੋ ਆ ਜਿਹੜਾ ਉਹ ਮਹਿੰਗਾ ਹੁੰਦਾ ਵਾ। ਤੁਸੀਂ ਸੇਬ ਆ ਜਿਹੜਾ ਤੁਸੀਂ ਸੇਬ ਲੈ ਸਕਦੇ ਹੋ। ਆਪਾਂ ਨੂੰ ਇੰਡੀਆ ਦੇ ਵਿੱਚ ਇੱਕ ਤਾਂ ਐਵਾਕਾਡੋ ਆ ਜਿਹੜਾ ਬਹੁਤ ਔਖਾ ਮਿਲਦਾ ਵਾ, ਤੇ ਐਪਲ ਆਪਾਂ ਨੂੰ ਐ ਆ ਵੀ ਆਪਾਂ ਨੂੰ ਹਰ ਇੱਕ ਨੋਰਮਲੀ ਜਿਹੜੀ ਆਪਣੀ ਫਰੂਟ ਵਾਲੀ ਸ਼ੋਪ ਉੱਤੋਂ ਮਿਲ ਜਾਂਦਾ ਵਾ। ਤੁਸੀਂ ਇੱਕ ਸੇਬ ਲਓਗੇ, ਠੀਕ ਹੈ ਜੀ, ਤੇ ਨਾਲ ਤੁਸੀਂ ਇੱਕ ਕੱਪ ਗ੍ਰੀਨ ਟੀ ਦਾ ਜਿਹੜਾ ਤੁਸੀਂ ਉਹ ਪੀਓਗੇ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਲੰਚ ਆ, ਲੰਚ ਆਪਾਂ ਕਰਾਂਗੇ ਠੀਕ ਆਪਾਂ ਦੋ ਤੋਂ ਢਾਈ ਵਜੇ ਦੇ ਵਿੱਚ ਵਿੱਚ ਆਪਾਂ ਲੰਚ ਕਰਾਂਗੇ ਜੀ। ਲੰਚ ਦੇ ਵਿੱਚ ਆਪਾਂ ਲਵਾਂਗੇ ਇੱਕ ਜਾਂ ਦੋ ਰੋਟੀਆਂ ਨੇ ਜਿਹੜੀਆਂ ਉਹ ਖਾਵਾਂਗੇ। ਜਿਹੜੀ ਇੱਕ ਜਾਂ ਦੋ ਰੋਟੀ ਹੋਏਗੀ ਆਪਣੀ, ਉਹ ਹੋਏਗੀ ਬਾਜਰੇ ਦੀ ਰੋਟੀ ਹੋਏਗੀ ਜੀ। ਨਾ ਆਟੇ ਦੀ ਰੋਟੀ ਖਾਣੀ ਹੈਗੀ ਤੁਸੀਂ, ਨਾ ਮਲਟੀਗ੍ਰੇਨ ਆਟੇ ਦੀ ਰੋਟੀ ਖਾਣੀ ਹੈਗੀ। ਤੁਸੀਂ ਬਾਜਰੇ ਦੀ ਰੋਟੀ ਖਾਓਗੇ ਜਾਂ ਫਿਰ ਤੁਸੀਂ ਖਾਓਗੇ ਕਿਨੂਆ ਦਾ ਆਟਾ ਹੁੰਦਾ ਨਾ, ਕਿਨੂਆ ਦਾ ਆਟਾ, ਉਹ ਤੁਹਾਨੂੰ ਚੱਕੀ ਤੋਂ ਮਿਲ ਜਾਏਗਾ। ਕਿਨੂਆ ਦਾ ਆਟਾ ਬਾਜ਼ਾਰ ਚੋਂ ਵੀ ਮਿਲ ਜਾਏਗਾ ਤੁਹਾਨੂੰ, ਠੀਕ ਹੈ ਜੀ। ਤੁਸੀਂ ਉਹਦੀ ਰੋਟੀ ਇੱਕ ਜਾਂ ਦੋ ਖਾਓਗੇ ਜੀ, ਠੀਕ ਹੈ ਜੀ। ਜਾਂ ਫਿਰ ਜੇ ਤੁਸੀਂ ਰੋਟੀ ਨਹੀਂ ਖਾ ਸਕਦੇ, ਅੱਧਾ ਕੱਪ ਤੁਸੀਂ ਬਰਾਊਨ ਰਾਈਸ ਆ ਜਿਹੜੇ ਬਰਾਊਨ ਰਾਈਸ ਤੁਸੀਂ ਬਣਾ ਕੇ ਖਾ ਸਕਦੇ ਹੋ, ਤੇ ਇੱਕ ਕੌਲੀ ਤੁਸੀਂ ਸਬਜ਼ੀ ਦੀ ਖਾਓਗੇ ਜੀ। ਸਬਜ਼ੀ ਤੁਸੀਂ ਕਾਹਦੀ ਬਣਾ ਸਕਦੇ ਹੋ? ਤੁਸੀਂ ਤੋਰੀ ਦੀ ਸਬਜ਼ੀ ਬਣਾ ਕੇ ਖਾ ਸਕਦੇ ਹੋ ਜੀ, ਟਿੰਡੇ ਦੀ ਸਬਜ਼ੀ ਤੁਸੀਂ ਬਣਾ ਕੇ ਖਾ ਸਕਦੇ ਹੋ, ਕਰੇਲੇ ਦੀ ਸਬਜ਼ੀ ਬਣਾ ਕੇ ਖਾ ਸਕਦੇ ਹੋ, ਭਿੰਡੀ ਦੀ ਸਬਜ਼ੀ ਬਣਾ ਕੇ ਖਾ ਸਕਦੇ ਹੋ, ਲੌਕੀ ਦੀ ਸਬਜ਼ੀ ਹੈ ਜਿਹੜੀ ਤੁਸੀਂ ਉਹ ਬਣਾ ਕੇ ਖਾ ਸਕਦੇ ਹੋ, ਠੀਕ ਹੈ ਜੀ। ਉਸ ਤੋਂ ਬਾਅਦ ਇਹ ਹੋ ਗਿਆ ਆਪਣਾ ਲੰਚ ਜੀ। ਫਿਰ ਸਾਢੇ ਚਾਰ ਵਜੇ ਆਪਾਂ ਜਿਹੜੀ ਆਪਣੀ ਈਵਨਿੰਗ ਸਨੈਕਸ ਆ ਉਹ ਲਵਾਂਗੇ ਜੀ, ਠੀਕ ਹੈ ਜੀ। ਉਹਦੇ ਵਿੱਚ ਆਪਾਂ ਲਵਾਂਗੇ ਗ੍ਰੀਨ ਟੀ ਲਵਾਂਗੇ ਜੀ ਆਪਾਂ ਇੱਕ ਕੱਪ, ਜਾਂ ਫਿਰ ਗ੍ਰੀਨ ਕੌਫੀ ਲਵਾਂਗੇ ਜੀ, ਠੀਕ ਹੈ ਜੀ। ਤੇ ਉਹਦੇ ਨਾਲ ਆਪਾਂ ਲਵਾਂਗੇ ਇੱਕ ਚਮਚ ਲਵਾਂਗੇ ਆਪਾਂ ਪੰਪਕਿਨ ਸੀਡਸ ਲਵਾਂਗੇ, ਪੰਪਕਿਨ ਸੀਡਸ ਲਵਾਂਗੇ ਇੱਕ ਚਮਚ, ਤੇ ਨਾਲ ਲਵਾਂਗੇ ਪੰਜ ਬਦਾਮ ਲਵਾਂਗੇ, ਠੀਕ ਹੈ ਜੀ। ਬਦਾਮਾਂ ਨੂੰ ਤੁਸੀਂ ਭਿਓ ਕੇ ਵੀ ਰੱਖ ਸਕਦੇ ਹੋ ਸਵੇਰੇ ਤੇ ਸ਼ਾਮੀ ਤੁਸੀਂ ਖਾ ਸਕਦੇ ਹੋ। ਜੇ ਨਹੀਂ ਭਿਓਏ ਹੋਏ ਤੁਸੀਂ ਬਦਾਮ ਲੈਣੇ ਆ ਪੰਜ ਕੁ ਹਨਾ, ਤੁਸੀਂ ਉਹਨਾਂ ਨੂੰ ਪਾਣੀ ਦੇ ਵਿੱਚੋਂ ਕੱਢ ਕੇ ਨਾਲ ਦੀ ਨਾਲ ਤੁਸੀਂ ਖਾ ਸਕਦੇ ਹੋ, ਠੀਕ ਹੈ ਜੀ। ਗ੍ਰੀਨ ਟੀ ਜਾਂ ਗ੍ਰੀਨ ਕੌਫੀ ਨਾਲ ਇੱਕ ਚਮਚ ਪੰਪਕਿਨ ਸੀਡਸ ਲਓਗੇ ਤੇ ਨਾਲ ਤੁਸੀਂ ਪੰਜ ਬਦਾਮ ਆ ਜਿਹੜੇ ਤੁਸੀਂ ਉਹ ਲਵੋਗੇ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਡਿਨਰ ਆ, ਜਿਹੜਾ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਆ, ਡਿਨਰ ਆ ਜਿਹੜਾ ਤੁਸੀਂ ਇਹ ਟਾਈਮ ਤੇ ਕਰ ਲਓਗੇ। ਤੁਸੀਂ ਸੱਤ ਤੋਂ ਅੱਠ ਵਜੇ ਦੇ ਵਿੱਚ ਵਿੱਚ ਤੁਸੀਂ ਡਿਨਰ ਆ ਜਿਹੜਾ ਤੁਸੀਂ ਉਹ ਨਿਬੇੜ ਦੋਗੇ, ਇਹ ਤੋਂ ਲੇਟ ਤੁਸੀਂ ਨਹੀਂ ਹੋਵੋਗੇ। ਜੇ ਤੁਸੀਂ ਲੇਟ ਹੋਵੋਗੇ ਫਿਰ ਤੁਹਾਡੀ ਸਿਹਤ ਆ ਜਿਹੜੀ ਉਹਦੇ ਨਾਲ ਖਰਾਬ ਹੋ ਸਕਦੀ ਹੈ, ਠੀਕ ਹੈ ਜੀ। ਸੋ ਡਿਨਰ ਦਾ ਆਪਾਂ ਖਾਸ ਧਿਆਨ ਰੱਖਣਾ ਵਾ। ਇਹ ਤੁਸੀਂ ਸੱਤ ਤੋਂ ਅੱਠ ਵਜੇ ਦੇ ਵਿੱਚ ਵਿੱਚ ਲੈ ਲੈਣਾ ਵਾ। ਇਹਦੇ ਵਿੱਚ ਦੇਖੋ ਜੀ, ਤੁਸੀਂ ਲੈ ਸਕਦੇ ਹੋ ਮਸਾਲਾ ਓਟਸ ਆ ਜਿਹੜੇ ਤੁਸੀਂ ਉਹ ਬਣਾ ਕੇ ਖਾ ਸਕਦੇ ਹੋ, ਠੀਕ ਹੈ ਜੀ, ਇੱਕ ਕੱਪ, ਠੀਕ ਹੈ ਜੀ। ਜਾਂ ਫਿਰ ਤੁਸੀਂ ਮੂੰਗ ਦਾਲ ਦਾ ਚਿੱਲਾ ਜਿਹੜਾ ਤੁਸੀਂ ਉਹ ਵੀ ਬਣਾ ਕੇ ਖਾ ਸਕਦੇ ਹੋ, ਜਾਂ ਫਿਰ ਤੁਸੀਂ ਓਟਸ ਦੀ ਟਿੱਕੀ ਬਣਦੀ ਆ, ਉਹਦੇ ਮੈਂ ਪਹਿਲਾਂ ਵੀ ਇੱਕ ਰੈਸਪੀ ਬਣਾ ਕੇ ਦੱਸੀ ਹੋਈ ਆ ਵੀ ਤੁਸੀਂ ਓਟਸ ਦੀ ਟਿੱਕੀ ਕਿਸ ਤਰੀਕੇ ਨਾਲ ਤੁਸੀਂ ਬਣਾ ਸਕਦੇ ਹੋ। ਤੁਸੀਂ ਓਟਸ ਦੀ ਟਿੱਕੀ ਆ ਜਿਹੜੀ ਤੁਸੀਂ ਉਹ ਵੀ ਬਣਾ ਕੇ ਤੁਸੀਂ ਖਾ ਸਕਦੇ ਹੋ, ਠੀਕ ਹੈ ਜੀ। ਇਹ ਤਿੰਨ ਚਾਰ ਚੀਜ਼ਾਂ ਦੇ ਵਿੱਚੋਂ ਕੋਈ ਵੀ ਇੱਕ ਚੀਜ਼ ਹੈ ਜਿਹੜੀ ਤੁਸੀਂ ਬਣਾ ਕੇ ਖਾ ਸਕਦੇ ਹੋ। ਉਸ ਤੋਂ ਬਾਅਦ ਰਾਤ ਨੂੰ ਤੁਸੀਂ ਸੌਣ ਲੱਗੇ ਨੌ ਵਜੇ, ਯਾਨੀ ਇੱਕ ਘੰਟੇ ਬਾਅਦ ਤੁਸੀਂ ਫਲੈਕਸ ਸੀਡਸ ਵਾਟਰ ਲਓਗੇ। ਉਹ ਕਿਵੇਂ ਆ? ਮਤਲਬ ਜਿਹੜੀ ਅਲਸੀ ਨਹੀਂ ਹੁੰਦੀ ਹੈਗੀ, ਅਲਸੀ ਨੂੰ ਪਹਿਲਾਂ ਤੁਸੀਂ ਤਵੇ ਦੇ ਉੱਤੇ ਭੁੰਨ ਲੈਣਾ, ਭੁੰਨ ਕੇ ਉਹਨੂੰ ਉਹਦਾ ਤੁਸੀਂ ਪਾਊਡਰ ਆ ਜਿਹੜਾ ਤੁਸੀਂ ਬਣਾ ਲੈਣਾ, ਤੇ ਫਿਰ ਰਾਤ ਨੂੰ ਜਦੋਂ ਤੁਸੀਂ ਸੋਵੋਗੇ ਇੱਕ ਗਲਾਸ ਤੁਸੀਂ ਪਾਣੀ ਦਾ ਲੈਣਾ ਤੇ ਇੱਕ ਚਮਚ ਤੁਸੀਂ ਫਲੈਕਸ ਸੀਡਸ ਦਾ ਜਿਹੜਾ ਉਹ ਪਾਊਡਰ ਆ ਉਹ ਉਹਦੇ ਵਿੱਚ ਪਾ ਕੇ ਉਹਨੂੰ ਚੰਗੀ ਤਰ੍ਹਾਂ ਘੋਲ ਕੇ ਤੁਸੀਂ ਪੀ ਲੈਣਾ ਜੀ, ਠੀਕ ਹੈ ਜੀ। ਆਹ ਤੁਹਾਡਾ ਜਿਹੜਾ ਪੂਰਾ diet plan ਆ ਜਿਹੜਾ ਤੁਹਾਡਾ ਇਹ ਦਸ ਦਿਨ ਦਾ ਤੁਹਾਡਾ diet plan ਆ, ਤੁਸੀਂ ਦਸ ਦਿਨ ਤੁਸੀਂ ਇਹਨੂੰ ਫੋਲੋ ਕਰਨਾ ਵਾ।
ਇਹਦੇ ਵਿੱਚੋਂ ਕੋਈ ਵੀ ਮੀਲ ਆ ਜਿਹੜੀ ਤੁਸੀਂ ਉਹ ਮਿਸ ਨਹੀਂ ਕਰੋਗੇ। ਜਿੰਨੀਆਂ ਵੀ ਮੀਲਾਂ ਮੈਂ ਇਹਦੇ ਵਿੱਚ ਦੱਸੀਆਂ ਨੇ, ਤੁਸੀਂ ਸਾਰੀਆਂ ਮੀਲਾਂ ਨੂੰ ਖਾਓਗੇ ਤੇ ਉਸ ਤੋਂ ਬਾਅਦ ਤੁਸੀਂ ਜਿੰਨੇ ਟਾਈਮ ਦੇ ਉੱਤੇ ਮੈਂ ਤੁਹਾਨੂੰ ਦੱਸਿਆ ਵਾ, ਤੁਸੀਂ ਉਨੇ ਟਾਈਮ ਦੇ ਉੱਤੇ ਹੀ ਤੁਸੀਂ ਖਾਓਗੇ। ਤੇ ਉਸ ਤੋਂ ਬਾਅਦ ਤੁਸੀਂ ਦੇਖੋ ਬਾਹਰਲੀ ਚੀਜ਼ਾਂ ਜਿਹੜੀ ਬਿਲਕੁਲ ਨਹੀਂ ਖਾਣੀ ਹੈਗੀ, ਠੀਕ ਹੈ ਜੀ। ਬਾਹਰਲਾ ਖਾਣਾ ਨਹੀਂ ਖਾਣਾ ਹੈਗਾ, ਕੋਈ ਬਰਗਰ, ਟਿੱਕੀ, ਨਿਊਡਲ ਵਗੈਰਾ ਨਹੀਂ ਖਾਣੀ ਹੈਗੀ, ਕੋਈ ਬ੍ਰੈਡ ਪਕੌੜਾ ਨਹੀਂ ਖਾਣਾ ਹੈਗਾ, ਕੋਈ ਵੀ ਮਿੱਠੀ ਚੀਜ਼ ਆ ਜਿਹੜੀ ਤੁਸੀਂ ਉਹ ਨਹੀਂ ਖਾਣੀ ਹੈਗੀ। ਤੁਸੀਂ ਇਹੀ ਚੀਜ਼ ਨੂੰ ਫੋਲੋ ਕਰ ਲਓ। ਤੁਸੀਂ ਦਸ ਦਿਨ ਯਾਰ, ਤੁਸੀਂ ਸਿਰਫ ਦਸ ਦਿਨ ਫੋਲੋ ਕਰਕੇ ਦੇਖ ਲਓ, ਤੁਹਾਨੂੰ ਆਪਣੇ ਆਪ ਹੀ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਏਗਾ। ਜੇ ਤੁਸੀਂ ਮੇਰੀ ਵੀਡੀਓ ਅੱਜ ਦੇਖਦੇ ਪਏ ਹੋ, ਜਦੋਂ ਵੀ ਮੇਰੀ ਵੀਡੀਓ ਦੇਖਦੇ ਪਏ ਹੋ, ਤਾਂ ਤੁਸੀਂ ਇਹਨੂੰ ਨਾਲ ਦੀ ਨਾਲ ਤੁਸੀਂ diet plan ਨੂੰ ਸਟਾਰਟ ਕਰ ਦਿਓ। ਜਦੋਂ ਵੀ ਤੁਸੀਂ diet plan ਸਟਾਰਟ ਕਰੋਗੇ, ਮੰਨ ਕੇ ਚੱਲੋ ਤੁਸੀਂ ਕੱਲ੍ਹ ਨੂੰ diet plan ਤੁਸੀਂ ਸਟਾਰਟ ਕਰ ਰਹੇ ਹੋ, ਤਾਂ ਤੁਸੀਂ ਸਵੇਰੇ ਉੱਠ ਕੇ ਤੁਸੀਂ ਪਹਿਲਾਂ ਖਾਲੀ ਪੇਟ ਆਪਣਾ weight ਆ ਜਿਹੜਾ ਤੁਸੀਂ ਆਪਣਾ weight ਆ, ਬੋਡੀ weight check ਕਰ ਲਿਓ। ਤੁਹਾਡਾ ਜਿੰਨਾ weight ਆਏਗਾ ਤੁਸੀਂ ਨੋਟ ਕਰ ਲਿਓ। ਤੁਸੀਂ ਇਹ diet plan ਨੂੰ ਫੋਲੋ ਕਰਨਾ ਵਾ। ਫਿਰ ਠੀਕ ਦਸ ਦਿਨ, ਠੀਕ ਹੈ, ਜਦੋਂ ਤੁਹਾਡੇ ਦਸ ਦਿਨ ਕੰਪਲੀਟ ਹੋ ਜਾਣਗੇ, ਗਿਆਰ੍ਹਵੇਂ ਦਿਨ ਤੁਸੀਂ ਸਵੇਰੇ ਉੱਠ ਕੇ ਖਾਲੀ ਪੇਟ ਤੁਸੀਂ ਆਪਣਾ weight check ਕਰਨਾ ਵਾ। ਘੱਟੋ ਘੱਟ ਤੁਹਾਡਾ ਚਾਰ ਤੋਂ ਪੰਜ ਕਿਲੋ ਭਾਰ ਆ ਜਿਹੜਾ ਤੁਹਾਡਾ ਨੋਰਮਲੀ ਘਟਿਆ ਹੋਏਗਾ, ਠੀਕ ਆ ਜੀ। ਬਾਕੀ ਤੁਹਾਡੀ ਬੋਡੀ ਦੇ ਉੱਤੇ ਡਿਪੈਂਡ ਕਰਦਾ ਵਾ ਵੀ ਤੁਹਾਡੀ ਬੋਡੀ ਕਿਸ ਟਾਈਪ ਦੀ ਆ, ਹਨਾ, ਉਹਦੇ ਹਿਸਾਬ ਨਾਲ ਵੀ weight ਆ ਜਿਹੜਾ ਉਹ ਘਟਦਾ ਹੁੰਦਾ ਵਾ, ਠੀਕ ਆ ਜੀ। ਬਾਕੀ ਕਈਆਂ ਦੇ thyroid ਦੇ ਉੱਤੇ ਡਿਪੈਂਡ ਕਰਦਾ ਵੀ ਕਿਹਨੂੰ ਕਿੰਨਾ thyroid ਆ, ਠੀਕ ਹੈ ਜੀ, ਉਹਦੇ ਤੇ ਵੀ ਡਿਪੈਂਡ ਕਰਦਾ ਵਾ। ਬਟ ਇਹ ਤੁਹਾਡਾ ਭਾਰ ਘਟਾਏਗਾ ਜ਼ਰੂਰ, ਠੀਕ ਹੈ ਜੀ। ਤੁਹਾਨੂੰ ਬਹੁਤ ਜ਼ਿਆਦਾ ਹੈਲਦੀ ਮਹਿਸੂਸ ਕਰਾਏਗਾ, ਤੁਸੀਂ ਆਪਣੇ ਆਪ ਨੂੰ ਅੱਗੇ ਨਾਲੋਂ ਬਹੁਤ ਹੀ ਵਧੀਆ ਗੁੱਡ ਫੀਲ ਕਰੋਗੇ ਤੁਸੀਂ। ਤੁਹਾਡਾ ਭਾਰ ਵੀ ਘਟਾਏਗਾ, ਤੁਹਾਡੇ ਦਿਮਾਗ ਦੀ ਮੈਮਰੀ ਵੀ ਵਧਾਏਗਾ, ਤੁਹਾਨੂੰ ਬਿਮਾਰੀਆਂ ਤੋਂ ਵੀ ਬਚਾਏਗਾ। ਇਹ diet plan ਬਹੁਤ ਵਧੀਆ ਵਾ। ਠੀਕ ਤੁਸੀਂ ਦਸ ਦਿਨ ਇਹਨੂੰ ਫੋਲੋ ਕਰ ਲਓ, ਤੁਹਾਡਾ ਜਿੰਨਾ ਵੀ ਭਾਰ ਘਟੇਗਾ, ਤੁਸੀਂ ਇਸ ਵੀਡੀਓ ਦੇ ਥੱਲੇ ਤੁਸੀਂ ਕਮੈਂਟ ਕਰ ਦਿਓ ਵੀ ਕਿ ਵੀਰ ਜੀ ਮੇਰਾ ਇੰਨਾ ਭਾਰ ਆ ਜਿਹੜਾ ਉਹ ਘਟ ਗਿਆ। ਫਿਰ ਇਸ ਤੋਂ ਬਾਅਦ ਮੈਂ ਫਿਰ ਦਸ ਦਿਨ ਦਾ diet plan ਜਿਹੜਾ thyroid ਵਾਲਿਆਂ ਵਾਸਤੇ ਮੈਂ ਉਹ ਲੈ ਕੇ ਆਉਂਗਾ, ਫਿਰ ਤੁਸੀਂ ਉਹਨੂੰ ਫੋਲੋ ਕਰਿਓ, ਠੀਕ ਹੈ ਜੀ। ਸੋ ਤੁਸੀਂ ਇਹ diet plan ਨੂੰ ਫੋਲੋ ਕਰ ਲਓ, ਤੁਹਾਡਾ ਜਿਹੜਾ ਭਾਰ ਆ ਦੇਖੋ ਆਟੋਮੈਟਿਕ ਹੀ ਘਟੇਗਾ ਹੀ ਘਟੇਗਾ, ਹਨਾ। ਜੇ ਤੁਹਾਡੇ ਵਿੱਚੋਂ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਆਪਣਾ ਪਰਸਨਲੀ diet plan ਆ ਜਿਹੜਾ ਮੇਰੇ ਕੋਲੋਂ ਬਣਵਾਉਣਾ ਚਾਹੁੰਦਾ ਭਾਰ ਘਟਾਉਣ ਨੂੰ ਲੈ ਕੇ, ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਮੇਰੇ ਨਾਲ ਸੰਪਰਕ ਕਰ ਸਕਦਾ ਤੇ ਮੇਰੇ ਕੋਲੋਂ ਉਹ ਆਪਣਾ diet plan ਆ ਜਿਹੜਾ ਬਣਵਾ ਸਕਦਾ, ਜਿਹਦੇ ਨਾਲ ਕਿ ਤੁਹਾਨੂੰ ਜਿਹੜਾ ਰਿਜ਼ਲਟ ਜ਼ਿਆਦਾ ਮਿਲੇਗਾ, ਠੀਕ ਹੈ ਜੀ। ਤੁਸੀਂ ਆਪਣਾ ਪਰਸਨਲੀ diet plan ਵੀ ਮੇਰੇ ਕੋਲੋਂ ਬਣਵਾ ਸਕਦੇ ਹੋ ਤੇ thyroid ਵਾਲੇ ਤੁਸੀਂ ਆਹ diet plan ਨੂੰ ਫੋਲੋ ਕਰ ਲਓ, ਇਹਦੇ ਨਾਲ ਤੁਹਾਡਾ ਜਿਹੜਾ ਭਾਰ ਆ ਘਟੇਗਾ ਹੀ ਘਟੇਗਾ। ਤੁਸੀਂ ਵਰਕਆਊਟ ਡੇਲੀ ਕਰਨਾ ਤੇ ਦਿਨ ਦੇ ਵਿੱਚ ਤੁਸੀਂ ਤਿੰਨ ਤੋਂ ਚਾਰ ਲੀਟਰ ਜਿਹੜਾ ਪਾਣੀ ਆ ਤੁਸੀਂ ਪੀਣਾ ਹੀ ਪੀਣਾ ਵਾ। ਵਰਕਆਊਟ ਤੁਸੀਂ ਜ਼ਿਆਦਾ ਕਰਨਾ ਵਾ ਤੇ ਤਿੰਨ ਤੋਂ ਚਾਰ ਲੀਟਰ ਪਾਣੀ ਤੁਸੀਂ ਪੀਣਾ ਵਾ, ਠੀਕ ਹੈ ਜੀ। ਬਾਹਰਲੀ ਕੋਈ ਚੀਜ਼ ਨਹੀਂ ਖਾਣੀ ਹੈਗੀ, ਕੋਈ ਜੰਕ ਫੂਡ ਨਹੀਂ ਖਾਣਾ, ਕੋਈ ਮਿੱਠੀ ਚੀਜ਼ ਨਹੀਂ ਖਾਣੀ ਹੈਗੀ ਤੇ ਤੁਸੀਂ ਆਹੀ diet plan ਨੂੰ ਫੋਲੋ ਕਰਨਾ, ਫਿਰ ਤੁਹਾਨੂੰ ਰਿਜ਼ਲਟ ਦੇਖਿਓ ਤੁਹਾਨੂੰ ਕਿੰਨੀ ਛੇਤੀ ਜਿਹੜਾ ਉਹ ਮਿਲੇਗਾ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਦਿਓ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਵੀ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।